ਬਾਰ ਬਾਰ ਪ੍ਰਭ ਜਪੀਐ, ਪ੍ਰਭ ਨੀ ਨੀ ਦਾ ਪਾ ਪਾ।
ਵਾਹਿਗੁਰੂ ਜੀ ਕੀ ਫਤਿਹ। ਹਰਚੋਵਾਲ ਨਗਰ ਨਿਵਾਸੀਆਂ ਨੂੰ, ਵੀਰਾਂ ਭੈਣਾਂ ਨੂੰ ਬੇਨਤੀ ਹੈ, ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਸਦਕਾ PRABH ASHRAM (HARCHOWAL) ਵੱਲੋਂ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਗਿਆ। ਜਿਸ ਤਰ੍ਹਾਂ ਮੇਰੇ ਪਿੱਛੇ ਆਪ ਦੇਖ ਰਹੇ, ਛੋਟੇ ਛੋਟੇ ਬੱਚਿਆਂ ਨੂੰ ਅਸੀਂ ਕੀਰਤਨ ਦੀ ਸਿਖਲਾਈ ਜਿਹੜੀ ਸ਼ੁਰੂ ਕਰ ਦਿੱਤੀ ਹੈ। ਤੇ ਜਿਵੇਂ ਵੀ ਅਕਾਲ ਪੁਰਖ ਨੇ ਡਿਊਟੀ ਸਾਡੀ ਲਗਾਈ ਹੈ, ਅਸੀਂ ਆਸ਼ਰਮ ਦੇ ਨਾਲ ਇਹ ਸੇਵਾ ਵੀ ਸ਼ੁਰੂਆਤ ਕੀਤੀ ਹੈ, ਕਿਉਂਕਿ ਗੁਰੂ ਨਾਨਕ ਦਾ ਸਿੱਖ ਜਿਹੜਾ ਉਹ ਹਰ ਇੱਕ ਸਿੱਖ ਪ੍ਰਚਾਰਕ ਹੈ ਤੇ ਸਿੱਖੀ ਦਾ ਪ੍ਰਚਾਰ ਕਰਨਾ ਸਾਡਾ ਧਰਮ ਬਣਦਾ ਆ। ਜਿਵੇਂ ਅਸੀਂ ਵੇਖ ਰਹੇ ਹਾਂ ਆਪਣੇ ਨਗਰ ਦੇ ਵਿੱਚ, ਰੋਜ਼ ਅਸੀਂ ਚਰਚਾ ਵੀ ਕਰਦੇ ਹਾਂ, WhatsApp 'ਤੇ ਵੀ ਦੇਖੀਦਾ ਆ, ਆਪਸ ਦੇ ਵਿੱਚ ਵੀ ਚਰਚਾ ਸੁਣੀਦੀ ਹੈ। ਇਸ ਨਗਰ ਦੇ ਬੱਚੇ ਜਿਹੜੇ ਨੌਜਵਾਨ ਜਿਹੜੇ ਉਹ ਨਸ਼ੇ ਦੀ ਗਿਰਫਤ ਵਿੱਚ ਆ ਚੁੱਕੇ ਆ ਬਹੁਤ ਜ਼ਿਆਦਾ, ਤੇ ਉਹਨਾਂ ਨੂੰ ਨਸ਼ਾ ਛੁਡਾਉਣਾ ਬੜਾ ਮੁਸ਼ਕਿਲ ਹੈ। ਅਸੀਂ ਗੱਲਾਂ ਨਾਲ ਜਾਂ ਦਵਾਈਆਂ ਨਾਲ ਉਹਨਾਂ ਨੂੰ ਨਸ਼ੇ ਨਹੀਂ ਛੁਡਾ ਸਕਦੇ। ਦੇਖੋ, ਉਹਨਾਂ ਨੂੰ ਅਸੀਂ ਪਿਆਰ ਨਾਲ ਇਸ ਪਾਸੇ ਲਿਆ ਸਕਦੇ ਹਾਂ ਹੌਲੀ ਹੌਲੀ, ਪਰ ਘੱਟੋ ਘੱਟ ਇੰਨਾ ਕੰਮ ਕਰ ਲਈਏ ਕਿ ਜਿਹੜੀ ਆਉਣ ਵਾਲੀ ਸਾਡੀ ਪੀੜ੍ਹੀ ਹੈ, ਛੋਟੇ ਛੋਟੇ ਬੱਚੇ ਹੈ, ਅਸੀਂ ਉਹਨਾਂ ਨੂੰ ਜਿਹੜਾ ਸਿੱਖੀ ਦੇ ਨਾਲ ਜੋੜ ਕੇ ਇਸ ਮਲਾਮਤ ਤੋਂ ਦੂਰ ਰੱਖ ਸਕੀਏ, ਇਹ ਨਸ਼ਿਆਂ ਦੀ ਗਿਰਫਤ ਤੋਂ ਅਸੀਂ ਦੂਰ ਰੱਖ ਸਕੀਏ। ਇੰਨਾ ਕੁ ਉਪਰਾਲਾ ਅਸੀਂ ਸਾਰੇ ਰਲ ਕੇ ਕਰ ਸਕਦੇ ਹਾਂ। ਅਸੀਂ ਤਾਂ ਸ਼ੁਰੂਆਤ ਕੀਤੀ ਹੈ, ਪਰ ਆਪ ਸਾਰੇ ਵੀਰਾਂ ਭੈਣਾਂ ਦੇ ਸਹਿਯੋਗ ਦੇ ਨਾਲ ਹੀ ਇਹ ਜਿਹੜਾ ਉਦਮ ਸਫਲ ਹੋਣਾ ਆ, ਕਿਉਂਕਿ ਇਕੱਲਾ ਇਨਸਾਨ ਕੁਝ ਨਹੀਂ ਕਰ ਸਕਦਾ, ਸਿਰਫ ਸ਼ੁਰੂਆਤ ਕਰ ਸਕਦਾ। ਸੋ ਸ਼ੁਰੂਆਤ ਅਸੀਂ ਕਰ ਦਿੱਤੀ ਹੈ। ਆਓ ਸਾਰੇ ਰਲ ਮਿਲ ਕੇ ਹਰਚੋਵਾਲ ਨਿਵਾਸੀ ਭੈਣ ਭਰਾ ਸਾਰੇ ਇਕੱਠੇ ਹੋਈਏ, ਆਪਣੇ ਇਸ ਨਗਰ ਨੂੰ ਅਸੀਂ ਸਾਫ਼ ਸੁਥਰਾ ਕਰ ਸਕੀਏ, ਇਹਨਾਂ ਬੱਚਿਆਂ ਨੂੰ ਅਸੀਂ ਸਹੀ ਰਾਹ ਦਿਖਾ ਸਕੀਏ, ਨਸ਼ਿਆਂ ਦੀ ਗਿਰਫਤ ਤੋਂ ਬਚਾ ਸਕੀਏ, ਇਹਨਾਂ ਨੂੰ ਜੀਵਨ ਦੀ ਜਾਚ ਸਿਖਾਈਏ ਕਿ ਅੱਛਾ ਇਨਸਾਨ ਕਿਵੇਂ ਬਣਨਾ ਹੈ। ਡਾਕਟਰ, ਇੰਜੀਨੀਅਰ ਤਾਂ ਅਸੀਂ ਬਣਾਈ ਜਾ ਰਹੇ ਹਾਂ, ਸਕੂਲਾਂ ਵਾਲਿਆਂ ਦੀਆਂ ਡਿਊਟੀਆਂ ਲੱਗੀਆਂ ਹੋਈਆਂ, ਪਰ ਕਿਤੇ ਨਾ ਕਿਤੇ ਅੱਛੇ ਇਨਸਾਨ ਵੀ ਬਣਾਉਣਾ ਹੈ। ਉਹ ਗੁਰਮਤਿ ਦੇ ਨਾਲ ਜੁੜ ਕੇ ਹੀ ਬਣ ਸਕਦਾ ਹੈ। ਗੁਰਬਾਣੀ ਦੇ ਜਿਹੜਾ ਰਸਤਾ ਆ ਉਹ ਸਾਨੂੰ ਸਿਖਾਉਂਦਾ ਹੈ ਕਿ ਇੱਕ ਡਾਕਟਰ ਨਹੀਂ ਬਣਨਾ, ਚੰਗਾ ਡਾਕਟਰ ਬਣਨਾ, ਕੋਈ ਅਫਸਰ ਨਹੀਂ ਬਣਨਾ, ਚੰਗਾ ਅਫਸਰ ਵੀ ਬਣਨਾ ਹੈ। ਤੇ ਚੰਗੇ ਗੁਣ ਗੁਰਬਾਣੀ ਤੋਂ ਹੀ ਪੈਦਾ ਹੋਣੇ ਨੇ। ਆਓ ਸਾਰੇ ਰਲ ਮਿਲ ਕੇ ਆਪੋ ਆਪਣੇ ਮਨ ਮੁਟਾਵਾਂ ਨੂੰ ਦੂਰ ਕਰਦੇ ਹੋਏ ਸਾਰੇ ਇਕਜੁੱਟ ਰਲ ਮਿਲ ਕੇ ਇਸ ਉਪਰਾਲੇ ਨੂੰ ਹੋਰ ਅੱਗੇ ਵਧਾਈਏ। ਇਸ ਨਗਰ ਦੇ ਵਿੱਚ ਅਸੀਂ ਇੱਕ ਐਸਾ ਮਾਹੌਲ ਸਿਰਜੀਏ ਕਿ ਆਉਣ ਵਾਲੀ ਪੀੜ੍ਹੀ ਸਾਨੂੰ ਯਾਦ ਕਰੇ, ਜਾਂ ਆਸੇ-ਪਾਸੇ ਦੇ ਲੋਕ ਵੀ ਹਰਚੋਵਾਲ ਦਾ ਨਾਮ ਜਿੱਥੇ ਤੱਕ ਗੂੰਜੇ, ਲੋਕਾਂ ਨੂੰ ਲੱਗੇ ਕਿ ਵਾਕਈ ਹਰਚੋਵਾਲ ਦੇ ਜਿਹੜੇ ਨਗਰ ਨਿਵਾਸੀ ਨੇ, ਇਹਨਾਂ ਨੇ ਇੱਕ ਬਹੁਤ ਅੱਛਾ ਉਪਰਾਲਾ ਕੀਤਾ ਹੈ। ਸੋ ਆਓ ਆਪਣਾ ਵਾਤਾਵਰਨ ਆਲਾ ਦੁਆਲਾ ਸਾਫ਼ ਸੁਥਰਾ ਕਰੀਏ, ਇੱਕ ਹੱਲਾ ਮਾਰੀਏ ਤੇ ਇਸ ਕੋਹੜ ਨੂੰ ਵੱਢੀਏ। ਬਸ ਇੰਨੀ ਬੇਨਤੀ ਹੈ ਤੇ ਮੈਨੂੰ ਉਮੀਦ ਹੈ ਕਿ ਆਪ ਸਾਰੇ ਇਸ ਉਪਰਾਲੇ ਦੇ ਵਿੱਚ ਮੇਰਾ ਸਹਿਯੋਗ ਦਿਓਗੇ। ਸੋ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।